ਆਈਏ ਖੁਦਾਵੰਦ ਖੁਦਾ ਦਾ ਪਵਿੱਤਰ ਔਰ ਮੁਕੱਦਸ ਵਚਨ ਪੜ੍ਹਾਂਗੇ। ਮਲਾਕੀਆ ਦੀ ਪੋਥੀ, ਉਹਦੇ 3 ਅਧਿਆਇ ਔਰ ਉਹਦੇ 18 ਵਚਨ ਦੇ ਵਿੱਚ ਇਸ ਤਰ੍ਹਾਂ ਕਰਕੇ ਪਰਮੇਸ਼ਵਰ ਦਾ ਦਾਸ ਲਿਖਦਾ ਆ। ਆਈਏ ਜਦੋਂ ਅਸੀਂ ਇਹ ਵਚਨ ਸੁਣਦੇ ਹਾਂ, ਇਹ ਵਚਨ ਹੋਰਨਾਂ ਤੀਕਰ ਜਾਣ, ਇਸ ਵਚਨ ਨੂੰ ਲਾਈਕ ਔਰ ਕਮੈਂਟ ਵਿੱਚ ਆਮੀਨ ਕਹਿਣਾ। ਤੋ ਆਈਏ ਅਸੀਂ ਦੇਖਾਂਗੇ ਮਲਾਕੀਆ ਦੀ ਪੋਥੀ 3 ਅਧਿਆਇ ਉਹਦਾ 18 ਵਚਨ, ਤੇ ਉਸ ਦੇ ਵਿੱਚ ਕੀ ਲਿਖਿਆ ਆ? ਤਦ ਤੁਸੀਂ ਮੁੜੋਗੇ ਤੇ ਸੇਵਾ ਕਰਨ ਵਾਲੇ ਵਿੱਚ, ਸੇਵਾ ਨਾ ਕਰਨ ਵਾਲੇ ਵਿੱਚ, ਧਰਮੀ ਵਿੱਚ, ਕੁਧਰਮੀ ਦੇ ਵਿੱਚ ਪਰਖ ਕਰੋਗੇ। ਅਜ਼ੀਜ਼ ਭੈਣ ਭਰਾਓ, ਜਦੋਂ ਅਸੀਂ ਪ੍ਰਭੂ ਦੇ ਵੱਲ ਮੁੜਦੇ ਹਾਂ, ਪ੍ਰਭੂ ਦੇ ਨਾਲ ਜੁੜ ਜਾਂਦੇ ਹਾਂ, ਪ੍ਰਭੂ ਵੱਲ ਨੂੰ ਆਪਣਾ ਆਪ ਜਦੋਂ ਅਸੀਂ ਪੂਰਾ ਦਿਲਚਸਪੀ ਪ੍ਰਭੂ ਦੇ ਨਾਲ ਦਿੰਦੇ ਹਾਂ, ਸਾਨੂੰ ਇਸ ਸੰਸਾਰ ਦੇ ਵਿੱਚ ਪਤਾ ਲੱਗੇਗਾ ਪਾਪ ਦੇ ਬਾਰੇ ਔਰ ਫਿਰ ਧਰਮ ਦੇ ਬਾਰੇ, ਸੇਵਾ ਜਿਹੜੇ ਨਹੀਂ ਕਰਦੇ ਉਹਨਾਂ ਦੇ ਬਾਰੇ ਤੇ ਜਿਹੜੇ ਸੇਵਾ ਕਰ ਰਹੇ ਆ ਉਹਨਾਂ ਦੇ ਬਾਰੇ ਖੁਦਾ ਦਾ ਦਾਸ ਕਹਿੰਦਾ ਹੈ ਪਰਖ ਕਰਾਂਗੇ। ਅੱਜ ਜਿੰਨਾ ਤੀਕਰ ਵਿਸ਼ਵਾਸੀ ਦੇ ਜੀਵਨ ਦੇ ਅੰਦਰ ਪਰਖ ਨਹੀਂ ਹੁੰਦੀ, ਉਹ ਕਦੇ ਵੀ ਸਵਰਗ ਵਾਸਤੇ ਤਿਆਰ ਨਹੀਂ ਹੋ ਸਕਦਾ। ਆਪਣੇ ਪਰਮੇਸ਼ਵਰ ਦੇ ਨਾਲ ਜਲਾਲ ਦੇ ਵਿੱਚ, ਸਵਰਗ ਦੇ ਵਿੱਚ ਨਹੀਂ ਪਹੁੰਚ ਸਕਦਾ। ਧਿਆਨ ਨਾਲ ਸੁਣੀਏ, ਸਾਡੇ ਜੀਵਨ ਦੇ ਅੰਦਰ ਕਿੰਨੀ ਪਹਿਚਾਣ ਤੇ ਗਿਆਨ ਹੋਣਾ ਪ੍ਰਭੂ ਦਾ ਬਹੁਤ ਜ਼ਰੂਰੀ ਹੈ। ਮੱਤੀ ਦੀ ਅੰਜੀਲ ਜਦੋਂ ਤੁਸੀਂ ਪੜ੍ਹੋਗੇ, ਮੱਤੀ ਦੀ ਇੰਜੀਲ 7 ਅਧਿਆਇ 21 ਆਇਤ। ਪਰ ਵਿਸ਼ਵਾਸੀ ਨੂੰ ਕਿੰਨਾ ਧਿਆਨ ਦੇਣਾ ਚਾਹੀਦਾ ਆ, ਕਿੰਨਾ ਪ੍ਰਭੂ ਦੇ ਕਲਾਮ ਵੱਲ ਖਿਆਲ ਦੇਣਾ ਚਾਹੀਦਾ। ਪਰਮੇਸ਼ਵਰ ਨੇ ਸਵਰਗ ਤੋਂ ਵਚਨ ਭੇਜਿਆ ਕਿ ਇਨਸਾਨ ਨੂੰ ਆਪਣੇ ਜਲਾਲ ਦੇ ਵਿੱਚ, ਜਿਹੜਾ ਬਾਗ ਅਦਨ ਤੋਂ ਬਾਹਰ ਚਲਾ ਗਿਆ ਸੀ, ਉਸੇ ਜਲਾਲ ਦੇ ਵਿੱਚ ਫਿਰ ਅਪਣਾ ਲਵੇ। ਪਰ ਅੱਜ ਵਿਸ਼ਵਾਸੀ ਨੂੰ, ਇਮਾਨਦਾਰ ਨੂੰ ਇੱਕ ਸੇਵਕ ਬਾਰੇ ਔਰ ਸੇਵਾ ਕਰਨ ਵਾਲੇ ਵਿੱਚ, ਸੇਵਾ ਨਾ ਕਰਨ ਵਾਲੇ ਵਿੱਚ ਪਰਖ ਨਹੀਂ ਹੋ ਰਹੀ। ਪਰਖ ਉਦੋਂ ਹੁੰਦੀ ਹੈ ਜਦੋਂ ਉਹ ਮੁੜਦਾ ਹੈ। ਇਸੇ ਕਰਕੇ ਮੱਤੀ ਦੀ ਅੰਜੀਲ 7 ਦੀ 21 ਵਚਨ ਦੇ ਵਿੱਚ ਲਿਖਿਆ, ਨਾ ਕਿ ਹਰੇਕ ਜਿਹੜਾ ਮੈਨੂੰ ਪ੍ਰਭੂ ਪ੍ਰਭੂ ਕਹਿੰਦਾ ਆ ਸਵਰਗ ਦੇ ਰਾਜ ਵਿੱਚ ਜਾਵੇਗਾ, ਬਲਕਿ ਉਹ ਜਿਹੜਾ ਮੇਰੇ ਸਵਰਗੀ ਪਿਤਾ ਦੀ ਮਰਜ਼ੀ ਉੱਤੇ ਚੱਲਦਾ ਹੈ।
ਉਸ ਦਿਨ ਅਨੇਕ ਕਹਿਣਗੇ, ਪ੍ਰਭੂ ਜੀ, ਤੇਰਾ ਨਾਮ ਲੈ ਕੇ ਅਸੀਂ ਭੂਤ ਨਹੀਂ ਕੱਢੇ, ਤੇਰਾ ਨਾਮ ਲੈ ਕੇ ਅਗੰਮ ਵਾਕ ਨਹੀਂ ਕੀਤੇ। ਤੇ ਮੈਂ ਉਹਨਾਂ ਨੂੰ ਸਾਫ਼ ਇਹ ਕਹਿ ਦਿਆਂਗਾ, ਮੈਂ ਤੁਹਾਨੂੰ ਜਾਣਦਾ ਨਹੀਂ, ਹੇ ਬੁਰਿਆਰੋ, ਮੇਰੇ ਕੋਲੋਂ ਚਲੇ ਜਾਓ। ਯਿਸੂ ਨੇ ਸਾਫ਼-ਸਾਫ਼ ਕਹਿ ਦਿੱਤਾ ਕਿ ਜਿਹੜੇ ਪ੍ਰਭੂ ਪ੍ਰਭੂ ਕਹਿੰਦੇ ਆ, ਉਹ ਰਾਜ ਵਿੱਚ ਨਹੀਂ ਨਿਰੇ ਜਾਣਗੇ, ਬਲਕਿ ਉਹੀ ਜਾਣਗੇ ਜਿਹੜੇ ਮੇਰੇ ਸਵਰਗੀ ਪਿਤਾ ਦੀ ਮਰਜ਼ੀ ਨੂੰ ਪੂਰਾ ਕਰਦੇ ਨੇ। ਭੂਤ ਕੱਢਣੇ ਜਾਂ ਯਿਸੂ ਦੇ ਨਾਮ ਦੇ ਵਿੱਚ ਚਮਤਕਾਰ ਕਰਨੇ, ਇਹਦੇ ਨਾਲ ਨਾ ਤੇ ਇਨਸਾਨ ਆਪ ਹੀ ਸਵਰਗ ਵਿੱਚ ਜਾ ਸਕਦਾ ਤੇ ਨਾ ਹੋਰਨਾਂ ਨੂੰ ਹੀ ਖੜ ਸਕਦਾ। ਯਿਸੂ ਨੇ ਸਾਫ਼-ਸਾਫ਼ ਇਸ ਤੇ ਸਾਨੂੰ ਸਿਖਾ ਦਿੱਤਾ ਕਿ ਉਹ ਕਹਿਣਗੇ, ਪ੍ਰਭੂ ਜੀ, ਤੇਰਾ ਨਾਮ ਲੈ ਕੇ ਅਗੰਮ ਵਾਕ ਕੀਤੇ, ਤੇਰਾ ਨਾਮ ਲੈ ਕੇ ਅਸੀਂ ਭੂਤ ਕੱਢੇ, ਤੇ ਮੈਂ ਕਵਾਂਗਾ, ਹੇ ਬੁਰਿਆਰੋ, ਮੇਰੇ ਕੋਲੋਂ ਚਲੇ ਜਾਓ। ਅੱਜ ਅਸੀਂ ਇਸ ਨੂੰ ਵੱਡਾ ਚਮਤਕਾਰ ਨਾ ਕਹੀਏ ਜਾਂ ਅਸੀਂ ਇਹਨੂੰ ਵੱਡਾ ਕੰਮ ਨਾ ਕਹੀਏ। ਵੇਖੋ, ਇੱਥੇ ਯਿਸੂ ਨੇ ਆਪ ਹੀ ਕਹਿ ਦਿੱਤਾ, ਉਹ ਲੋਕ ਕਹਿਣਗੇ, ਤੇਰਾ ਨਾਮ ਲੈ ਕੇ ਅਸੀਂ ਇਹ ਕੁਝ ਕੀਤਾ, ਤੇ ਮੈਂ ਕਵਾਂਗਾ, ਮੇਰੇ ਕੋਲੋਂ ਚਲੇ ਜਾਓ। ਇਸ ਕਰਕੇ ਕਿੰਨਾ ਜੀਵਨ ਦੇ ਅੰਦਰ ਵਿਸ਼ਵਾਸੀ ਦੇ ਪਹਿਚਾਣ ਹੋਣੀ ਚਾਹੀਦੀ ਹੈ, ਵਿਸ਼ਵਾਸੀ ਦੇ ਜੀਵਨ 'ਚ ਕਿੰਨਾ ਗਿਆਨ ਹੋਣਾ ਚਾਹੀਦਾ ਆ ਕਿ ਇਹ ਚੀਜ਼ਾਂ ਜਿਹੜੀਆਂ ਯਿਸੂ ਨੇ ਦਿਖਾ ਦਿੱਤੀਆਂ, ਇੰਨੀਆਂ ਹੋਣੀਆਂ ਕਾਫੀ ਨਹੀਂ ਕਿ ਇਹ ਚੀਜ਼ਾਂ ਹੋ ਜਾਣ, ਇਹ ਜੀਵਨ ਦੇ ਵਿੱਚ ਚਿੰਨ੍ਹ ਚਮਤਕਾਰ ਹੋ ਜਾਣ ਤੇ ਉਹ ਇੱਕ ਸੰਤ ਹੁੰਦਾ ਹੈ। ਇਹ ਤੇ ਆਮ ਵੀ ਹੋ ਸਕਦਾ ਹੈ, ਪਰ ਅਸੀਂ ਇਮਾਨਦਾਰਾਂ ਨੇ ਸਵਰਗ ਵਿੱਚ ਜਾਣਾ। ਤੋ ਇਹਦੀਆਂ ਜਦੋਂ ਤੁਸੀਂ ਮੱਤੀ ਦੀ ਅੰਜੀਲ 24 ਦੀ 24 ਵਚਨ ਵਿੱਚ ਪੜ੍ਹੋਗੇ, ਕਿਉਂਕਿ ਯਿਸੂ ਪ੍ਰਭੂ ਨੇ ਪਹਿਲੇ ਹੀ ਅਗੰਮ ਵਾਕ ਕਰ ਦਿੱਤਾ, ਕਿਉਂਕਿ ਝੂਠੇ ਮਸੀਹ, ਝੂਠੇ ਨਬੀ ਉੱਠ ਖੜ੍ਹੇ ਹੋਣਗੇ, ਜਿਹੜੇ ਵੱਡੇ ਵੱਡੇ ਚਿੰਨ੍ਹ ਤੇ ਚਮਤਕਾਰ ਕਰਨਗੇ। ਹੋ ਸਕੇ ਤੇ ਉਹ ਜਿਹੜੇ ਚੁਣੇ ਹੋਏ ਲੋਕ ਆ, ਉਹਨਾਂ ਨੂੰ ਵੀ ਭੁਲਾਵਿਆਂ ਦੇ ਵਿੱਚ ਪਾ ਦੇਣ, ਭੁਲੇਖਿਆਂ ਦੇ ਵਿੱਚ ਪਾ ਦੇਣ। ਉਹ ਵੀ ਲੋਕ ਭੁਲੇਖਿਆਂ ਤੇ ਭਰਮਾਂ ਦੇ ਵਿੱਚ ਰਹਿ ਜਾਣਗੇ। ਔਰ ਗੌਰ ਕਰੀਏ, ਝੂਠੇ ਮਸੀਹ, ਝੂਠੇ ਨਬੀ ਔਰ ਵੱਡੇ ਵੱਡੇ ਚਿੰਨ੍ਹ ਚਮਤਕਾਰ ਕਰਨਗੇ। ਯਿਸੂ ਨੇ ਅੱਜ ਤੋਂ ਪਹਿਲੇ ਹੀ ਆਪਣੇ ਚੇਲਿਆਂ ਦੇ ਨਾਲ ਗੱਲ ਕੀਤੀ, ਇੱਦਾਂ ਹੋਵੇਗਾ, ਤੁਸੀਂ ਜਾ ਕੇ ਪ੍ਰਚਾਰ ਕਰੋ, ਭੁਲੇਖਿਆਂ ਤੇ ਭਰਮਾਂ ਦੇ ਵਿੱਚ ਨਾ ਪੈ ਜਾਇਓ। ਅੱਜ ਦਾ ਜਿਹੜਾ ਯੁੱਗ ਜਾ ਰਿਹਾ ਹੈ, ਅੱਜ ਤੁਸੀਂ ਇਮਾਨਦਾਰ ਦੇਖੋਗੇ, ਜਿਹੜੇ ਬਹੁਤ ਬਹੁਤ ਇਮਾਨਦਾਰ ਆ, ਉਹ ਵੀ ਡੋਲਦੇ ਫਿਰ ਰਹੇ ਆ, ਡਿੱਗਦੇ ਜਾ ਰਹੇ ਆ, ਕਦੀ ਕਿਸ ਸਾਈਡ ਨੂੰ ਡਿੱਗਦੇ ਆ, ਕਦੀ ਕਿਸ ਸਾਈਡ ਨੂੰ ਡਿੱਗਦੇ ਆ। ਇਸ ਕਰਕੇ ਕਾਰਨ ਇਹਦਾ ਇਹ ਹੈ ਕਿ ਉਹ ਪਰਮੇਸ਼ਵਰ ਦੇ ਵਚਨ ਨੂੰ ਪਹਿਚਾਣ ਤੇ ਗਿਆਨ ਦੇ ਵਿੱਚ ਨਹੀਂ ਲੈਂਦੇ, ਨਾ ਉਹ ਪਾਪ ਦੇ ਵਿੱਚੋਂ ਨਿਕਲਦੇ ਆ। ਉਹ ਸਿਰਫ ਦੁਆ ਕਰਦੇ ਆ, ਸੰਗਤ ਕਰਦੇ ਆ, ਪਰ ਪਾਪ ਤੋਂ ਨਿਕਲਦੇ ਹੋਏ ਨਹੀਂ, ਨਾ ਪ੍ਰਭੂ ਵੱਲ ਨੂੰ ਮੁੜਦੇ ਆ। ਵਿਸ਼ਵਾਸੀ ਨੂੰ ਕਿੰਨਾ ਪ੍ਰਭੂ ਦੇ ਨਾਲ ਲਗਨਤਾਈ ਹੋਣੀ ਚਾਹੀਦੀ ਹੈ, ਕਿੰਨਾ ਉਹਦੇ ਜੀਵਨ ਦੇ ਵਿੱਚ ਪ੍ਰਭੂ ਪ੍ਰਤੀ ਪਿਆਰ ਹੋਣਾ ਚਾਹੀਦਾ ਹੈ, ਕਿੰਨਾ ਉਹਦਾ ਪ੍ਰੇਮ ਹੋਣਾ ਚਾਹੀਦਾ ਹੈ ਕਿ ਮੇਰਾ ਪਰਮੇਸ਼ਵਰ ਸਵਰਗ ਦਾ ਮਾਲਕ ਹੈ ਤੇ ਮੈਂ ਵੀ ਆਪਣੇ ਪਰਮੇਸ਼ਵਰ ਦੇ ਘਰ ਵਿੱਚ ਜਾਣਾ ਹੈ। ਅੱਜ ਇਨਸਾਨ ਦਾ ਪ੍ਰਿਥਵੀ ਦੀਆਂ ਚੀਜ਼ਾਂ ਦੇ ਉੱਤੇ, ਪ੍ਰਿਥਵੀ ਦੀ ਚੰਗਿਆਈ ਦੇ ਉੱਤੇ, ਪ੍ਰਿਥਵੀ ਦੀਆਂ ਗੱਲਾਂ ਦੇ ਉੱਤੇ ਮਨ ਲੱਗਾ ਹੋਇਆ, ਸੰਸਾਰਿਕ ਵੱਲ ਮਨ ਲੱਗਾ ਹੋਇਆ, ਜਿਹਦੇ ਕਰਕੇ ਉਹਨੂੰ ਕੋਈ ਪਹਿਚਾਣ ਨਹੀਂ ਆ ਰਹੀ, ਕੋਈ ਵੀ ਗਿਆਨ ਨਹੀਂ ਆ ਰਿਹਾ। ਇਸ ਕਰਕੇ ਅਜ਼ੀਜ਼ ਭੈਣ ਭਰਾਓ, ਅੱਜ ਦਾ ਜਿਹੜਾ ਸਮਾਂ ਆ ਬਹੁਤ ਖਤਰਨਾਕ ਆ। ਵਿਸ਼ਵਾਸੀ ਦੇ ਜੀਵਨ ਦੇ ਅੰਦਰ ਕਿੰਨੀ ਪਹਿਚਾਣ ਚਾਹੀਦੀ ਆ, ਕਿੰਨਾ ਗਿਆਨ ਚਾਹੀਦਾ ਕਿ ਮੇਰਾ ਯਿਸੂ ਇਸ ਧਰਤੀ ਦੇ ਉੱਤੇ ਆਇਆ, ਉਹਨੇ ਆਪਣੀ ਜਾਨ ਦਿੱਤੀ ਮੇਰੇ ਤੁਹਾਡੇ ਵਾਸਤੇ, ਮੈਨੂੰ ਤੁਹਾਨੂੰ ਮਾਫ ਕਰਨ ਵਾਸਤੇ, ਮੈਨੂੰ ਤੁਹਾਨੂੰ ਬਚਾਉਣ ਵਾਸਤੇ ਆਪਣਾ ਬਲੀਦਾਨ ਕੀਤਾ ਉਹਨੇ, ਤੇ ਉਹਨੇ ਬਲੀਦਾਨ ਕਰਕੇ ਔਰ ਸਵਰਗ ਦੇ ਉੱਤੇ ਫੇਰ ਚਲਾ ਗਿਆ। ਉਹਨੇ ਫੇਰ ਵਾਅਦਾ ਕੀਤਾ ਹੈ, ਮੈਂ ਆਵਾਂਗਾ ਤੇ ਆਪਣੇ ਨਾਲ ਲੈ ਕੇ ਜਾਵਾਂਗਾ। ਪਰ ਅੱਜ ਦਾ ਵਿਸ਼ਵਾਸੀ, ਅੱਜ ਦਾ ਇਮਾਨਦਾਰ ਆਪਣੇ ਪ੍ਰਭੂ ਵੱਲ ਨੂੰ ਨਹੀਂ ਦੇਖਦਾ। ਅੱਜ ਜਿਹੜਾ ਉਹਦਾ ਭਰੋਸਾ ਆ, ਅੱਜ ਜਿਹੜਾ ਧਿਆਨ ਆ, ਉਹ ਪ੍ਰਿਥਵੀ ਦੀਆਂ ਗੱਲਾਂ ਦੇ ਉੱਤੇ ਲੱਗਾ ਹੈ। ਪਰ ਸਾਰਿਆਂ ਦਾ ਨਹੀਂ, ਬਹੁਤ ਭੈਣ ਭਰਾ, ਬਹੁਤ ਇਮਾਨਦਾਰ, ਬਹੁਤ ਸੇਵਕ ਜਿਹੜੇ ਆ, ਹੈ ਆ ਜਿਹੜੇ ਆਪਣੇ ਪ੍ਰਭੂ ਨੂੰ ਉਡੀਕ ਰਹੇ ਆ, ਜਿਹੜੇ ਖੁਦਾਵੰਦ ਯਿਸੂ ਪ੍ਰਭੂ ਨੂੰ ਉਡੀਕ ਰਹੇ ਆ ਕਿ ਸਾਡਾ ਪਰਮੇਸ਼ਵਰ ਇਸ ਸੰਸਾਰ ਦੇ ਉੱਤੇ ਫੇਰ ਆ ਰਿਹਾ। ਤੇ ਉਹਦੇ ਵਾਸਤੇ ਕੀ ਹੈ? ਉਹਦੇ ਵਾਸਤੇ ਉਹ ਆਪਣੇ ਆਪ ਨੂੰ ਤਿਆਰ ਕਰ ਰਹੇ ਆ। ਉਹ ਹਰ ਦੁੱਖ ਉਠਾ ਰਹੇ ਆ, ਹਰ ਕਸ਼ਟ ਉਠਾ ਕੇ ਇਸ ਪ੍ਰਿਥਵੀ ਦੀਆਂ ਗੱਲਾਂ ਉੱਤੇ ਉਹਨਾਂ ਨੇ ਮਨ ਨਹੀਂ ਲਾਇਆ। ਇਸੇ ਕਰਕੇ ਸੇਵਕ ਦੇ ਅੰਦਰ ਕਿੰਨਾ ਗਿਆਨ ਤੇ ਇੱਕ ਵਿਸ਼ਵਾਸੀ ਦੇ ਜੀਵਨ ਦੇ ਅੰਦਰ ਕਿੰਨੀ ਪਹਿਚਾਣ ਚਾਹੀਦੀ ਹੈ। ਯੂਹੰਨਾ ਦੀ ਪੱਤਰੀ ਦੇ ਵਿੱਚ ਲਿਖਿਆ 5 ਅਧਿਆਇ ਵਿੱਚ, ਹਰੇਕ ਆਤਮਾ ਦੀ ਪ੍ਰਤੀਤ ਨਾ ਕਰੋ, ਸਗੋਂ ਆਤਮਾ ਨੂੰ ਕੀ ਕਰੋ? ਪਰਖੋ। ਸੰਤਾਂ ਨੂੰ ਪਰਖਣਾ ਚਾਹੀਦਾ, ਸੇਵਕਾਂ ਨੂੰ ਪਰਖਣਾ ਚਾਹੀਦਾ। ਅੱਜ ਹਰੇਕ ਬਾਈਬਲ ਫੜ ਕੇ ਆ ਜਾਵੇ, ਦੁਆ ਕਰਨ ਵਾਲਾ ਆ ਜਾਵੇ, ਯਿਸੂ ਦੇ ਨਾਮ ਦੇ ਉੱਤੇ ਦੱਸਣ ਵਾਲਾ ਆ ਜਾਏ, ਅਸੀਂ ਕਹਿੰਦੇ ਨੇ ਇਹ ਸੇਵਕ ਹੈ। ਨਹੀਂ, ਵਿਸ਼ਵਾਸੀ ਇਮਾਨਦਾਰ ਦੇ ਅੰਦਰ ਕਿੰਨੀ ਪਹਿਚਾਣ ਚਾਹੀਦੀ ਹੈ ਕਿ ਇੱਕ ਸੇਵਕ ਨੇ ਕੀ ਕਰਨਾ ਹੈ। ਜਦੋਂ ਤੁਸੀਂ ਕੁਲਸੀਆਂ ਦਾ ਖਤ ਔਰ ਉਹਦੇ ਪਹਿਲਾ ਅਧਿਆਇ 28 ਵਚਨ ਪੜ੍ਹੋਗੇ ਤੇ ਵਚਨ ਦੇ ਵਿੱਚ ਲਿਖਿਆ ਆ ਕਿ ਉਹ ਕੀ ਕਰੇਗਾ। ਔਰ ਸੇਵਕ ਜਿਹੜੇ ਹੁੰਦੇ ਆ, ਉਹਨਾਂ ਦੇ ਬਾਰੇ ਪੌਲੁਸ ਰਸੂਲ ਨੇ ਲਿਖਿਆ, ਜਿਹਦੀ ਅਸੀਂ ਖਬਰ ਦਿੰਦੇ ਹਾਂ ਅਤੇ ਹਰੇਕ ਮਨੁੱਖ ਨੂੰ ਚਿਤਾਰਦੇ ਹਾਂ ਅਤੇ ਪੂਰੇ ਗਿਆਨ ਦੇ ਨਾਲ ਉਪਦੇਸ਼ ਕਰਦੇ ਹਾਂ, ਭਈ ਹਰੇਕ ਮਨੁੱਖ ਨੂੰ ਪ੍ਰਭੂ ਦੇ ਵਿੱਚ ਸਿੱਧ ਕਰਕੇ ਅਸੀਂ ਪਰਮੇਸ਼ਵਰ ਦੇ ਸਾਹਮਣੇ ਪੇਸ਼ ਕਰਨਾ। ਸੇਵਕ ਦਾ ਕੰਮ ਆ ਵੀ ਉਹਨੇ ਸਿੱਧ ਕਰਕੇ ਉਹਦੀਆਂ ਕਮੀਆਂ ਬਾਹਰ ਕੱਢ ਕੇ, ਪਾਪ ਦੇ ਵਿੱਚੋਂ ਬਾਹਰ ਕੱਢ ਕੇ, ਉਹਨੂੰ ਸਾਫ਼ ਕਰਕੇ ਪਰਮੇਸ਼ਵਰ ਦੇ ਸਾਹਮਣੇ ਪੇਸ਼ ਕਰਨਾ। ਯਿਸੂ ਦੇ ਸਾਹਮਣੇ ਸੇਵਕ ਨੇ ਪੇਸ਼ ਕਰਨਾ ਹੈ, ਉਹਨਾਂ ਨੂੰ ਵਚਨ ਦੇ ਨਾਲ ਪਾਕ ਕਰਨਾ ਹੈ। ਜਦੋਂ ਤੁਸੀਂ ਅਫਸੀਆਂ ਦੀ ਪੱਤਰੀ 5 ਅਧਿਆਇ ਉਹਦਾ 26 ਵਚਨ ਪੜ੍ਹੋਗੇ ਤੇ ਉੱਥੇ ਵਚਨ ਦੇ ਵਿੱਚ ਲਿਖਿਆ ਉਹਨੇ ਕਿੱਦਾਂ ਪਵਿੱਤਰ ਕਰਨਾ ਹੈ। ਉਹਨੇ ਵਚਨ ਦੇ ਨਾਲ ਪਵਿੱਤਰ ਕਰਨਾ, ਪਵਿੱਤਰ ਆਤਮਾ ਦੀ ਭਰਪੂਰੀ ਦੇ ਨਾਲ ਉਹਨਾਂ ਨੂੰ ਕੀ ਕਰਨਾ ਆ? ਪਵਿੱਤਰ ਕਰਨਾ ਹੈ। ਅੱਜ ਗੌਰ ਕਰੀਏ, ਸੇਵਕ ਨੇ ਮਸੀਹ ਦੇ ਵਿੱਚ ਇੱਕ ਵਿਸ਼ਵਾਸੀਆਂ ਨੂੰ ਤਿਆਰ ਕਰਕੇ ਸਾਹਮਣੇ ਖੜਾ ਕਰਨਾ ਖੁਦਾ ਦੇ। ਤੋ ਅਜੀਜ਼ ਭੈਣ ਭਰਾਓ, ਬੱਚੇ, ਜਿੰਨੇ ਵੀ ਅਸੀਂ ਅੱਜ ਵਚਨ ਸੁਣ ਰਹੇ ਹਾਂ, ਸਾਡੇ ਅੰਦਰ ਕਿੰਨੀ ਪਹਿਚਾਣ ਚਾਹੀਦੀ ਹੈ ਸੇਵਕ ਬਾਰੇ। ਸੇਵਕ ਨੇ ਤਿਆਰ।